ਇਸ ਵੇਲੇ ਦੀ ਵੱਡੀ ਖਬਰ ਮਹਾਕੁੰਭ ਪ੍ਰਯਾਗਰਾਜ ਤੋਂ ਆ ਰਹੀ ਹੈ, ਜਿੱਥੇ ਆਚਾਰਿਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਤ੍ਰਿਪਾਠੀ ਤੇ, ਜੋ ਕਿ ਕਿੰਨਰ ਅਖਾੜੇ ਤੋਂ ਹੈ, ਉਸ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਤਾਂ Mamta Kulkarni ਨੂੰ ਜਿਸਨੇ ਮਹਾਮੰਡਲੇਸ਼ਵਰ ਬਣਾਇਆ ਸੀ, ਉਸ ਤੇ ਹੁਣ ਗਾਜ ਡਿੱਗੀ ਹੈ। ਹੁਣ ਮਹਾਮੰਡਲੇਸ਼ਵਰ ਬਣਾਏ ਜਾਣ ਤੋਂ ਬਾਅਦ ਵੱਡਾ ਘਮਾਸਾਨ ਸ਼ੁਰੂ ਹੋ ਗਿਆ। ਤਾਂ ਇਸ ਦੇ ਵਿੱਚ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ Mamta Kulkarni ਨੂੰ ਵੀ ਕਿੰਨਰ ਅਖਾੜੇ ਤੋਂ ਬਾਹਰ ਕਰ ਦਿੱਤਾ ਗਿਆ ਹੈ। ਤਾਂ ਫਿਲਮ ਅਭਿਨੇਤਰੀ Mamta Kulkarni ਮਹਾਮੰਡਲੇਸ਼ਵਰ ਬਣਾਏ ਜਾਣ ਤੋਂ ਬਾਅਦ ਕਿੰਨਰ ਅਖਾੜੇ ਦੇ ਵਿੱਚ ਘਮਸਾਨ ਮਚ ਗਿਆ ਹੈ। ਅਖਾੜੇ ਦੇ ਸੰਤਾਂ ਨੇ ਇਸ ਤੇ ਗੁਰੇਜ਼ ਕਰਦੇ ਹੋਏ ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਆਚਾਰਿਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਤ੍ਰਿਪਾਠੀ ਨੂੰ ਮਹਾਮੰਡਲੇਸ਼ਵਰ ਦੀ ਪਦਵੀ ਤੋਂ ਹਟਾ ਦਿੱਤਾ ਗਿਆ ਹੈ। ਤਾਂ ਇਸ ਸੰਬੰਧ ਵਿੱਚ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਆਚਾਰਿਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਦੀ ਤ੍ਰਿਪਾਠੀ ਨੂੰ ਉਹਨਾਂ ਦੀ ਕਾਰਵਾਈ ਨੂੰ ਲੈ ਕੇ ਇਸ ਨੂੰ ਸਹੀ ਨਹੀਂ ਦੱਸਿਆ ਗਿਆ। ਤਾਂ ਅਜੇ ਦਾਸ ਦੱਸਦੇ ਨੇ ਕਿ ਕਿੰਨਰ ਅਖਾੜੇ ਤੋਂ ਪਹਿਲਾਂ ਹੀ ਉਹਨਾਂ ਨੂੰ ਬਾਹਰ ਕੱਢਿਆ ਜਾ ਚੁੱਕਿਆ ਹੈ, ਫਿਰ ਉਹ ਕਿਸ ਹੈਸੀਅਤ ਦੇ ਉੱਤੇ ਕਾਰਵਾਈ ਕਰ ਸਕਦੇ ਨੇ। ਤਾਂ ਅਭਿਨੇਤਰੀ Mamta Kulkarni ਮਹਾਮੰਡਲੇਸ਼ਵਰ ਨੂੰ ਪਦਵੀ ਦਿੱਤੇ ਜਾਣ ਨੂੰ ਲੈ ਕੇ Acharya Laxmi Narayan ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਐਕਟਰੈਸ ਨੂੰ ਮਹਾਮੰਡਲੇਸ਼ਵਰ ਬਣਾਉਣ ਨੂੰ ਲੈ ਕੇ ਕਿੰਨਰ ਅਖਾੜੇ ਦੇ ਵਿਚਕਾਰ ਵਿਰੋਧ ਹੋਣਾ ਸ਼ੁਰੂ ਹੋ ਗਿਆ। ਤਾਂ ਕਿੰਨਰ ਅਖਾੜੇ ਨੂੰ ਦੇ ਸੰਸਥਾਪਕ ਅਜੇ ਦਾਸ ਅਤੇ ਆਚਾਰਿਆ ਮਹਾਮੰਡਲੇਸ਼ਵਰ ਡਾਕਟਰ ਲక్ష్ਮੀ ਨਾਰਾਇਣ ਤ੍ਰਿਪਾਠੀ ਇਸ ਮਾਮਲੇ ਦੇ ਉੱਤੇ ਆਮੋ ਸਾਹਮਣੇ ਆ ਗਏ। ਇਸ ਦੇ ਵਿਚਕਾਰ ਅਜੇ ਦਾਸ ਨੇ ਲక్ష్ਮੀ ਨਾਰਾਇਣ ਦੇ ਨਾਲ ਮਮਤਾ ਨੂੰ ਵੀ ਪਦ ਤੋਂ ਹਟਾ ਦਿੱਤਾ, ਉਸ ਦੀ ਪਦਵੀ ਤੋਂ ਉਸ ਨੂੰ ਨਿਸ਼ਕਾਸਿਤ ਕਰ ਦਿੱਤਾ, ਉਸ ਨੂੰ ਹਟਾ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਦੋਂ ਮਹਾਕੁੰਭ ਸ਼ੁਰੂ ਹੁੰਦਾ ਹੈ ਤਾਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ Mamta Kulkarni ਨੂੰ ਮਹਾਮੰਡਲੇਸ਼ਵਰ ਬਣਾਇਆ ਜਾਂਦਾ ਹੈ। ਤਾਂ ਮਹਾਮੰਡਲੇਸ਼ਵਰ ਦੀ ਪਦਵੀ ਤੋਂ ਹੁਣ Mamta Kulkarni ਨੂੰ ਵੀ ਹਟਾ ਦਿੱਤਾ ਗਿਆ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਤੇ ਇਸ ਦੇ ਨਾਲ ਹੀ ਉਸ ਨੂੰ ਮਹਾਮੰਡਲੇਸ਼ਵਰ ਬਣਾਉਣ ਵਾਲੀ ਲక్ష్ਮੀ ਤ੍ਰਿਪਾਠੀ ਨੂੰ ਵੀ ਇਸ ਪਦਵੀ ਤੋਂ ਹਟਾ ਦਿੱਤਾ ਗਿਆ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਇਸ ਖਬਰ ਦੇ ਬਾਬਤ ਆਪਣੀ ਰਾਏ ਦੇਣਾ ਨਾ ਭੁੱਲਣਾ। ਰਿਸ਼ੀ ਅਜੇ ਦਾਸ ਨੇ ਮੀਡੀਆ ਨੂੰ ਪੱਤਰ ਜਾਰੀ ਕਰਦੇ ਹੋਏ ਦੱਸਿਆ ਕਿ ਸਾਲ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਉਜੈਨ ਦੇ ਮਹਾਕੁੰਭ ਦੇ ਵਿੱਚ ਲక్ష్ਮੀ ਨਾਰਾਇਣ ਤ੍ਰਿਪਾਠੀ ਨੂੰ ਆਚਾਰਿਆ ਮਹਾਮੰਡਲੇਸ਼ਵਰ ਦੇ ਪਦ ਤੇ ਨਿਯੁਕਤ ਕੀਤਾ ਗਿਆ ਸੀ। ਜਿਸ ਉਦੇਸ਼ ਦੇ ਨਾਲ ਇਹਨਾਂ ਨੂੰ ਪਦਵੀ ਦਿੱਤੀ ਗਈ ਸੀ, ਉਹ ਇਸ ਉਦੇਸ਼ ਤੋਂ ਭਟਕ ਗਏ ਨੇ। ਉਹਨਾਂ ਨੂੰ ਲਿਖਿਤ ਸੂਚਨਾ ਦਿੱਤੀ ਜਾਵੇਗੀ। ਕਿ ਇਹ ਵੀ ਆਰੋਪ ਲਗਾਇਆ ਗਿਆ ਹੈ ਕਿ ਬਿਨਾਂ ਮੇਰੀ ਸਹਿਮਤੀ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਕੁੰਭ ਦੇ ਮੇਲੇ 'ਚ ਇਹਨਾਂ ਨੇ ਇੱਕ ਜੂਨਾ ਅਖਾੜੇ ਦੇ ਨਾਲ ਬਿਨਾਂ ਕਿਸੇ ਸਹਿਮਤੀ ਦੇ ਇੱਕ ਸਾਠਗਾਂਠ ਕਰ ਲਈ ਸੀ ਅਤੇ ਹੋਰ ਵੀ ਵੱਡੇ ਇਲਜ਼ਾਮ ਲਗਾਏ ਗਏ ਨੇ ਅਜੇ ਦਾਸ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਫਿਲਮੀ ਦੁਨੀਆ ਦੇ ਨਾਲ ਤਾਲੁਕ ਰੱਖਣ ਵਾਲੀ Mamta Kulkarni ਨੂੰ ਇਹਨਾਂ ਨੇ ਮਹਾਮੰਡਲੇਸ਼ਵਰ ਬਣਾ ਦਿੱਤਾ। ਇਸ ਨਾਲ ਸਨਾਤਨ ਧਰਮ ਨੂੰ ਵੀ ਬਹੁਤ ਠੇਸ ਪਹੁੰਚੀ ਹੈ। ਸਨਾਤਨ ਧਰਮ ਦੀ ਜਿਹੜੀ ਇੱਕ ਛਵੀ ਹੈ, ਉਸ ਨੂੰ ਵੀ ਬਹੁਤ ਦਾਗਦਾਰ ਕੀਤਾ ਹੈ। ਤਾਂ ਇਸੇ ਤੋਂ ਮਜਬੂਰ ਹੋ ਕੇ ਉਹਨਾਂ ਨੇ ਲక్ష్ਮੀ ਨਾਰਾਇਣ ਦੇ ਖਿਲਾਫ ਕਾਰਵਾਈ ਕੀਤੀ ਹੈ।